ਛੇਤੀ ਬੋਲੋ, ਪਾਪਾ ਕੋਲ ਜਾਣੀ ਆਵਾਜ਼ ਵੀ, ਛੇਤੀ ਕਹਿ।
ਤੈਨੂੰ love you, kiss you, honey, pp ਤੈਨੂੰ love you, kiss you, honey.
ਇਹ ਆਪਣੇ ਪਾਪਾ ਨੂੰ ਵੀਰਵਾਰੀ ਕਿਹਾ, ਕਹਿੰਦਾ ਮੈਂ ਮੈਨੂੰ ਪਹਿਲਾਂ ਗੁੱਡ ਨਾਈਟ ਬੋਲ, ਤੈਨੂੰ miss you, kiss you, love you ਮੇਰੇ ਗੁੱਗੂ ਓਏ, ਏਦਾਂ ਕਹਿ ਕੇ ਸੁੱਤੀ। ਹੁਣ ਕਿਹਨੂੰ ਕਹਿਣਾ ਪਤੇ?
მისიის დანიშნულება.
ਇਹ ਗਿਆਰਾਂ ਜੁਲਾਈ ਨੂੰ ਤਿੰਨ ਸਾਲ ਹੋ ਜਾਣੇ ਆ ਮੈਮ।
ਹੋ ਗਏ ਕਿ ਅਗਲੀ ਨੂੰ ਹੋਣਗੇ?
ਆਹ ਵਾਲੀ ਗਿਆਰਾਂ ਜੁਲਾਈ ਨੂੰ ਉਹਨਾਂ ਨੂੰ ਜੋਰਜੀਆ ਗਿਆ ਨੂੰ ਤਿੰਨ ਸਾਲ ਹੋ ਜਾਣੇ ਆ। ਆਹ ਵਾਲੀ ਪੰਜ ਫਰਵਰੀ ਨੂੰ ਮੇਰੇ ਹਸਬੈਂਡ ਨੂੰ ਇੰਡੀਆ ਤੋਂ ਬਾਹਰ ਗਿਆ ਨੂੰ ਅੱਠ ਸਾਲ ਹੋ ਜਾਣੇ ਆ। ਇਹ ਮੇਰਾ ਬੇਟਾ ਅਰਮਾਨਪਾਲ ਪਹਿਲੀ ਦਸੰਬਰ ਨੂੰ ਸੱਤ ਸਾਲਾਂ ਦਾ ਹੋਇਆ, ਪਰ ਮੇਰੇ ਹਸਬੈਂਡ ਨੇ ਕਾਕੇ ਨੂੰ ਦੇਖਿਆ ਹੀ ਨਹੀਂ, ਕਾਕੇ ਨੂੰ ਨਹੀਂ ਦੇਖਿਆ।
ਵੀਡੀਓ ਕਾਲ ਤੇ ਨਹੀਂ ਹੋਈ?
ਵੀਡੀਓ ਕਾਲ ਹੁੰਦੀ, ਟੱਚ ਕਰਕੇ ਨਹੀਂ ਦੇਖਿਆ, ਉਹਨੇ ਇਹਨੂੰ ਗੋਦੀ ਨਹੀਂ ਚੱਕਿਆ। ਵੀਡੀਓ ਕਾਲ ਦਿਖਾਵਾ ਆ। ਵੀਡੀਓ ਕਾਲ ਤੇ ਮੈਨੂੰ ਦੱਸੋ, ਵੀਡੀਓ ਕਾਲ ਆਈ, ਮੈਂ ਉਹਨੂੰ ਫੜ ਸਕਦੀ? ਉਹ ਮੈਨੂੰ ਫੜ ਸਕਦੇ? ਮੈਂ ਭੁੱਖੀ ਹੋਊਂਗੀ, ਉਹ ਮੈਨੂੰ ਰੋਟੀ ਖਿਲਾ ਸਕਦੇ? ਬੱਚੇ ਮੇਰੇ ਰੋਂਦੇ ਹੋਣਗੇ ਵੀਡੀਓ ਕਾਲ ਤੇ ਸਾਹਮਣੇ ਆ, ਅਸੀਂ ਰੋਂਦੇ ਹੋਵਾਂਗੇ, ਸਾਨੂੰ ਚੁੱਪ ਕਰਾਓਗੇ? ਸਾਨੂੰ ਕਰਾ ਦੋਗੇ ਵੀਡੀਓ ਕਾਲ ਤੇ ਚੁੱਪ? ਨੋ, ਉਹ ਧੋਖਾ ਹੈ ਮੈਮ।
ਆਉਣ ਨੂੰ ਕੀ ਕਹਿੰਦੇ ਕਿ ਇੰਡੀਆ ਕਦੋਂ ਆਉਣਾ?
ਮੰਗਾਣੀ ਨਾ ਪੈਸੇ ਬਹੁਤ ਲੱਗਣੇ ਆ, ਠੀਕ ਆ, ਸਾਤੋਂ ਪੈਸੇ ਨਹੀਂ ਹੈਗੇ। ਜੇ ਸਰ ਉਹ ਪਤਾ ਕੀ ਕਹਿੰਦੇ ਬਾਹਰ, ਕੀ ਕਹਿੰਦੇ?
ਮਤਲਬ ਜੀ ਮ- ਜੀ।
ਕਹਿੰਦੇ ਜੇ ਲਵਾਰਸ ਕਹਿ ਦੋ ਹਨਾ, ਫੇਰ ਨਹੀਂ ਪੈਸੇ ਲੱਗਦੇ। ਕਿੱਦਾਂ ਕਵਾਂ ਲਵਾਰਸ?
ਕੌਣ ਕਹਿੰਦੇ ਇਹ ਜੀ?
ਮੇਰਾ ਘਰ ਵਾਲਾ। ਆਹ ਦੇਖੋ,
ਨਹੀਂ, ਕਿਹਨੇ ਕਿਹਾ ਲਵਾਰਿਸ? ਕਿਹਨੇ ਕਿਹਾ ਇਹ ਵਰਡ, ਕਿਹਨੇ ਕਿਹਾ ਲਵਾਰਿਸ?
ਕਿਸੇ ਨੇ ਵੈਸੇ ਦੱਸਿਆ ਉੱਧਰ ਕਿਹਾ ਜਿੱਦਾਂ ਵੀ ਬੋਡੀ ਇੱਦਾਂ ਸਾਨੂੰ ਨਹੀਂ ਚਾਹੀਦੀ, ਅਸੀਂ ਕਿੱਦਾਂ ਕਹੀਏ? ਅੱਠ ਸਾਲਾਂ ਬਾਅਦ ਮੈਂ ਦੇਖਣਾ ਚਾਹੁੰਦੀ ਹਾਂ ਮੈਂ ਆਪਣੇ ਹਸਬੈਂਡ ਨੂੰ, ਜਿੱਦਾਂ ਮਰਜ਼ੀ ਆਵੇ, ਜੇ ਜੀਂਦਾ ਨਹੀਂ ਆਇਆ, ਜਿੱਦਾਂ ਵੀ ਹੈਗਾ ਉਹ ਸਾਡੇ ਕੋਲ ਪਹੁੰਚੇ। ਮੈਂ ਰਿਕੁਐਸਟ ਕਰਦੀ ਹਾਂ, ਮੇਰਾ ਕਾਕਾ ਦੇਖ ਲਵੇ ਆਪਣੇ ਪਾਪਾ ਨੂੰ। ਹੁਣ ਤੇ ਨਾ ਮੱਥਾ ਟੇਕਦਾ ਹੁੰਦਾ ਸੀ, ਪਾਪਾ ਮੱਥਾ ਟੇਕਿਆ, ਪਾਪਾ ਮੱਥਾ ਟੇਕਿਆ, ਪਾਪਾ ਪੈਰ ਤਾਂ ਦਿਖਾਓ, ਪਾਪਾ ਪੈਰ ਦਿਖਾਓ। ਫੇਰ ਉਹਨੇ ਪੈਰਾਂ ਵੱਲ ਕੈਮਰਾ ਮਾਰ ਦੇਣਾ, ਮੱਥਾ ਟੇਕਿਆ, ਚਲੋ ਆਸ਼ੀਰਵਾਦ ਦਿਓ ਪਾਪਾ, ਆਸ਼ੀਰਵਾਦ ਦਿੱਤਾ। ਹੁਣ ਮੇਰਾ ਕਾਕਾ ਨਾ ਪਹਿਲੀ ਦਸੰਬਰ ਨੂੰ ਸੱਤ ਸਾਲ ਦਾ ਹੋਇਆ, ਠੀਕ ਆ। ਕਹਿੰਦਾ ਪਾਪਾ, ਕਹਿੰਦਾ ਕਹਿੰਦਾ ਮੈਂ ਥਾਰ ਲੈਣੀ ਹੈ ਪਾਪਾ, ਗੱਡੀ ਥਾਰ ਲੈਣੀ। ਕਿਹੜੇ ਕਲਰ ਦੇ ਦੱਸੋ ਅੰਕਲ ਉਹਨਾਂ ਨੂੰ ਦੱਸੋ। ਰੈੱਡ ਕਲਰ ਦੀ।
ਫਸ ਗਿਆ ਕੂੜੇ ਵਾਲਾ।
ਗੁੜੀਆ ਦੀ ਹੋਈ ਆ ਤੇ ਉਹ ਕਹਿੰਦੇ ਪਏ ਆ ਬਹੁਤ ਜ਼ਿਆਦਾ ਤੂਫਾਨ ਆ ਗਿਆ, ਏਦਾਂ ਕਹਿੰਦੇ ਪਏ ਆ, ਬਹੁਤ ਜ਼ਿਆਦਾ ਤੂਫਾਨ ਆ ਗਿਆ। ਠੀਕ ਆ। ਮੇਰੇ ਜਿਹੜੇ ਮੇਰੇ ਪਾਪਾ ਹੈ, ਮੇਰੇ ਡੈਡੀ, ਉਹ ਹਸਪੀਟਲ ਐਡਮਿਟ ਜੌਲ, ਤੇ ਉਹ ਨਾ ਹਸਪੀਟਲ ਐਡਮਿਟ, ਮੇਰਾ ਬ੍ਰਦਰ ਜਿਹੜਾ ਛੋਟਾ ਨਾ ਜੌਲ ਹਸਪੀਟਲ ਤੋਂ ਇੱਥੇ ਮੇਰੇ ਕੋਲ ਖਾਣਾ ਖਾਣ ਆ ਜਾਂਦੇ ਸੀ। ਉਹ ਮੈਂ ਰੋਟੀ ਬਣਾਉਂਦੀ ਸੀ ਤੇ ਮੰਮੀ ਪਾਪਾ ਕਹਿੰਦੇ ਬਹੁਤ ਤੂਫਾਨ ਆ ਗਿਆ। ਸਰ, ਜਦੋਂ ਮੈਂ ਦੇਖਣ ਲੱਗੀ ਨਾ ਵੀਡੀਓ ਕਾਲ, ਵੀਡੀਓ ਕਾਲ ਸੀ ਸਰ, ਤੇ ਉੱਤੇ ਕਹਿੰਦੇ ਬਹੁਤ ਤੂਫਾਨ ਆਇਆ, ਬਹੁਤ ਤੂਫਾਨ। ਮੈਂ ਤੇ ਫੇਸ ਹੀ ਇਕੱਲਾ ਦੇਖਿਆ, ਨਾਲ ਫੋਨ ਕੱਟ, ਨਾਲ ਫੋਨ ਕੱਟ। ਫਿਰ ਮੈਂ ਲਾਇਆ, ਹਰਸ਼ੀ ਪਾਪਾ ਕੀ ਹੋਇਆ? ਕੰਚਨ, ਇੱਥੇ ਬਹੁਤ ਜ਼ਿਆਦਾ ਤੂਫਾਨ ਆਇਆ, ਸਾਰੇ ਖੰਭੇ ਜਿਹੜੇ ਨਾ ਬਿਜਲੀ ਵਾਲੇ ਆ, ਸਾਰੇ ਪੁੱਟ ਹੋ ਗਏ ਖੰਭੇ। ਠੀਕ ਆ, ਬਿਜਲੀ ਵਾਲੇ ਫਿਰ ਭਾਜੀ ਆਊਗੇ ਕੱਲ੍ਹ ਨੂੰ, ਖੰਭੇ ਲਾ ਕੇ ਜਾਊਗੇ, ਆਰਡਰ ਲੱਗੇ ਆ। ਹੋਟਲ 'ਚ ਕੰਮ ਕਰਦੇ ਸੀ ਨਾ, ਸਨੋ ਪੈਂਦੀ, ਆਰਡਰ ਲੱਗੇ ਸੀ, ਆਰਡਰ ਲੱਗੇ ਆ। ਫਿਰ ਮੈਂ ਨਾ ਜਦੋਂ ਲਾਈਟ ਆਊਗੀ ਫਿਰ ਤੁਹਾਡੇ ਨਾਲ ਗੱਲ ਕੱਲ੍ਹ ਨੂੰ ਕਰੂੰਗਾ, ਜਨਰੇਟਰ ਲੱਗੇ ਪਏ ਆ। ਸਰ, ਮੈਨੂੰ ਲੱਗਦਾ ਜਦੋਂ ਸਾਢੇ ਅੱਠ ਵਜੇ ਉਹਨੇ ਗੱਲ ਕੀਤੀ, ਉਹ ਤੋਂ ਬਾਅਦ ਹੀ ਅੱਧੇ ਕੁ ਘੰਟੇ ਬਾਅਦ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੇ ਕੋਲ ਏਦਾਂ ਫੋਨ ਫੜਿਆ ਸੀ ਏਦਾਂ, ਮੇਰੇ ਹਸਬੈਂਡ ਸੋਫੇ ਤੇ ਬੈਠੇ ਸੀ ਏਦਾਂ, ਏਦਾਂ ਹੀ ਡੈਥ ਹੋ ਗਈ।
ਤੇ ਉਹ ਸਾਲ ਹੋ ਗਏ।
ਗਏ ਤੇ ਦੋ ਛੋਟੇ ਬੱਚੇ ਨੇ ਤਾਂ ਇਹਨਾਂ ਨੂੰ ਹੋਸ਼ ਹੀ ਨਹੀਂ, ਤਾਂ ਪੈਦਾ ਹੀ ਉਹਨਾਂ ਦੇ ਜਾਣ ਤੋਂ ਬਾਅਦ ਹੋਇਆ।
ਕੀ ਚਾਹੀਦਾ ਸਰ?
ਹਾਂਜੀ।
ਤੇ ਕੀ ਨਾਂ ਹੈ ਤੁਹਾਡਾ?
ਹਰਸ਼ਿਤਾ।
ਹਰਸ਼ਿਤਾ, ਅਹ, ਕਿੰਨੇ ਸਾਲ ਦੀ ਉਮਰ ਹੈ ਤੁਹਾਡੀ ਔਰ ਕਦ ਤੋਂ ਤੁਸੀਂ ਪਾਪਾ ਨੂੰ ਕਦੋਂ ਮਿਲੇ ਸੀ ਲਾਸਟ?
ਮੈਂ ਗਿਆਰਾਂ ਸਾਲ ਦੀ ਹਾਂ ਨਾ। ਫਰਾਈਡੇ ਨੂੰ ਰਾਤ ਨੂੰ ਸਾਢੇ ਅੱਠ ਵਜੇ ਫੋਨ ਆਇਆ ਸੀ।
ਹਾਂ ਹਾਂ।
ਪਾਪਾ ਨੇ ਕਿਸੇ ਨਾਲ ਗੱਲ ਕਰ ਰਹੇ ਸੀ, ਪਾਪਾ ਨੇ ਦੋ ਦੋ ਫੋਨ ਆ ਨਾ, ਦੂਸਰੇ ਫੋਨ ਤੇ ਗੱਲ ਕਰ ਰਹੇ ਸੀਗੇ।
ਹਮ,
ਕੀ ਹੈ ਨਾ, ਪਤਾ ਨੀ ਕਿੰਨਾ ਕਰਦੇ ਸੀ, ਤੂਫਾਨ ਆਇਆ ਸੀਗਾ, ਬਸ ਇਹ ਕੀਤੀ ਸੀ।
ਤੇ ਹੁਣ ਕੀ ਪਤਾ ਲੱਗਾ ਬੇਟੇ?
ਪਤਾ ਨਹੀਂ।
ਅੱਛਾ, ਕੋਈ ਗੱਲ ਨਹੀਂ। ਅਹ, ਤੁਸੀਂ ਲਾਸਟ ਕਦੋਂ ਮਿਲੇ, ਆਖਰੀ ਪਾਪਾ ਨੂੰ ਕਦੋਂ ਮਿਲੇ, ਯਾਦ ਹੈ?
ਜਦੋਂ ਮੈਂ ਛੋਟੀ ਹੁੰਦੀ ਸੀ ਉਦੋਂ ਹੀ ਮਿਲੀ ਹਾਂ, ਉਦੋਂ ਮੈਂ ਤਿੰਨ ਸਾਲ ਦੀ ਸੀਗੀ ਬਸ।
ਤਿੰਨ ਸਾਲ।
ਪਾਪਾ ਦੀ ਕੋਈ ਯਾਦ ਹੈਗੀ ਹੈ ਤੁਹਾਨੂੰ?
ਅੱਛਾ, ਪਾਪਾ ਨਾਲ ਰੋਜ਼ ਫੋਨ ਤੇ ਗੱਲ ਹੁੰਦੀ ਸੀ, ਵੀਡੀਓ ਕਾਲ ਤੇ?
ਨੀਚੇ ਹੋ ਜਾ।
ਹਾਂਜੀ।
ਯੈਸ।
ਹੈਂ, ਕੀ ਕਹਿੰਦੇ ਸੀ ਪਾਪਾ ਜਦੋਂ ਗੱਲਬਾਤ ਹੁੰਦੀ ਸੀ?
ਕੁਛ ਨਹੀਂ, ਆਉਂਦੀ ਗੱਲਾਂ ਕਰਦੇ ਹੁੰਦੇ ਸੀ।
ਅੱਛਾ।
ਕੀ ਕਿਹਾ ਸੀ ਪਾਪਾ ਨੇ, ਕਦੋਂ ਆਣਾ ਹੈ?
ਪਾਪਾ ਕਹਿੰਦੇ ਆਉਣਾ ਨਹੀਂ ਹੈ ਨਾ, ਤੁਹਾਨੂੰ ਹੀ ਸੱਦਣਾ। ਇਹਦਾ ਹਲੇ ਪਾਸਵਰਡ ਬਣਾਉਂਦੇ ਪਏ ਸੀਗੇ ਪਾਪਾ।
ਤੇ ਤੁਹਾਡਾ ਬਣਿਆ ਸੀ ਪਾਸਪੋਰਟ? ਤੁਹਾਡਾ ਵੀ ਬਣ
ਹਲੇ ਸਾਡੇ ਉਹ ਸਰਨੇਮ ਲੱਗਣੇ ਸੀ।
ਅੱਛਾ।
ਕੰਮ ਮੰਮਾ ਕਰਾਉਂਦੇ ਸੀ ਹਲੇ।
ਅੱਛਾ, ਤੇ ਲਾਸਟ ਟਾਈਮ ਕਦੋਂ ਗੱਲ ਹੋਈ ਪਾਪਾ ਨਾਲ ਤੁਹਾਡੀ?
ਫਰਾਈਡੇ ਨੂੰ ਬਸ।
ਅੱਛਾ, ਕੀ ਕਹਿੰਦੇ ਪਾਪਾ ਉਦੋਂ, ਕੀ ਗੱਲ ਹੋਈ ਸੀ?
ਤੂਫਾਨ ਹੀ ਆਇਆ ਕਹਿੰਦੇ, ਸਾਰੇ ਖੰਭੇ।
ਦੀਪਿਕਾ।
ਉਹ ਜਾ ਭਰਾਵਾ।
ਦੀਪਿਕਾ, ਅਹ, ਪਾਪਾ ਦੀ ਯਾਦ ਹੈ? ਪਾਪਾ ਨੂੰ ਮਿਲੇ ਹੋਏ ਕਦੋਂ ਮਿਲੇ?
ਸਰ, ਇਹ ਬਹੁਤ ਛੋਟੀ ਸੀ ਉਸ ਟਾਈਮ।
ਦੇਖ ਸਕਦੇ ਤੂੰ ਉੱਠ ਜਾ ਭਰਾਵਾ।
ਲਾਸਟ ਕਦੋਂ ਮਿਲੇ ਹੋਏ, ਯਾਦ ਨਹੀਂ? ਪਾਪਾ ਨਾਲ ਵੀਡੀਓ ਤੇ ਗੱਲ ਹੁੰਦੀ ਸੀ?
ਹਾਂਜੀ।
ਕੀ ਕਹਿੰਦੇ ਸੀ ਪਾਪਾ?
ਪਾਪਾ ਕਹਿੰਦੇ ਸੀ ਕਿ ਤੁਸੀਂ ਕਹਿੰਦਾ ਠੀਕ ਆ, ਇੰਦੀ ਕਹਿੰਦੇ ਸੀ।
ਤੇ ਪਾਪਾ ਕਹਿੰਦੇ ਸੀ ਕਿ ਮੈਂ ਆਣਾ ਹੈ ਜਾਂ ਤੁਹਾਨੂੰ ਬੁਲਾਣਾ ਹੈ?
ਹਾਂਜੀ। ਪਾਪਾ ਕਹਿੰਦੇ ਸੀ ਤੁਹਾਨੂੰ ਬੁਲਾਣਾ, ਮੈਂ ਨਹੀਂ ਆਣਾ।
ਅੱਛਾ।
ਤੇ ਤੁਹਾਡਾ ਦਿਲ ਕਰ ਰਿਹਾ ਸੀ ਪਾਪਾ ਕੋਲ ਜਲਦੀ ਜਾਣ ਨੂੰ?
ਹਾਂਜੀ।
ਤੇ ਮੰਮਾ ਕੀ ਕਹਿੰਦੇ ਹੁੰਦੇ ਸੀਗੇ ਪਾਪਾ ਕੋਲ ਜਾਣ ਨੂੰ, ਕੀ ਗੱਲ ਕਰਦੇ?
ਤੇ ਨਾ ਅਸੀਂ ਪਾਪਾ ਕੋਲ ਗੱਲ ਕਰਦੇ ਨਾ, ਪਾਪਾ ਦਾ ਰੋਣ ਵਾਲਾ ਮੂੰਹ ਹੋ ਜਾਂਦਾ ਹੁੰਦਾ ਆ।
सर, मेरे हस्बैंड जॉर्जिया में थे। शुक्रवार को शाम साढ़े आठ बजे स्नो का तूफान आया, बर्फ का तूफान आया वहां पर, जिसके कारण वहां पर बिजली जो है डेड हो गई, खत्म हो गई लाइट। इसकी वजह से वो उन्होंने जनरेटर ऑन किए हुए थे, जनरेटर ऑन किए थे, जिसकी वजह से इनकी सबकी डेथ हो गई। जो भी बारह जने थे, जो बैठा है सर वह बैठा रह गया, जो खड़ा है सर खड़ा रह गया। मेरे हस्बैंड वैसे ही फोन पर बात कर रहे थे, फोन खुला था, ऐसे ही सोफे पर बैठे हैं, वो ऐसे ही डेथ हो गई उसकी।
तो कितने साल हो गए थे उन्हें विदेश गए हुए?
विदेश के सर पाँच जनवरी, पाँच फरवरी को उनको आठ साल हो जाने हैं।
और ये जो बच्चे हैं, ये इन्होंने अपने पापा से मिले हैं फोन पे?
सर, जे वाली गुड़िया साढ़े तीन साल की थी और जे इसको ज्यादा नहीं मालूम मालूम नहीं है इसका जे, क्योंकि जे डेढ़ साल की थी, बहुत छोटा बच्चा था, जे पैदा नहीं हुआ। इसके पापा ने इसको देखा नहीं, अरमान पाल को नहीं देखा, फोन पर देखा, हकीकत में नहीं देखा, जाने के बाद हुआ।
ये उनके जाने की।
तो अभी आप क्या अ, सरकार से क्या गुहार लगाना चाहेंगे, क्या कहना चाहेंगे?
ਸਰ, ਮੇਰੀ ਸਕ- ਸਰਕਾਰ ਅੱਗੇ ਇਹ ਰਿਕੁਐਸਟ ਆ, ਪਹਿਲੀ ਤਾਂ ਮੇਰੀ ਇਹ ਰਿਕੁਐਸਟ ਆ ਕਿ ਮੇਰੇ ਹਸਬੈਂਡ ਜਿਹੜੇ ਅੱਠ ਸਾਲਾਂ ਤੋਂ ਸਾਤੋਂ ਵਿਛੜੇ ਆ, ਹੁਣ ਜੇ ਉਹਨਾਂ ਦੀ ਡੈਥ ਹੋ ਚੁੱਕੀ ਆ, ਬਹੁਤ ਦੁੱਖ ਲੱਗਦਾ, ਪਰ ਮੈਂ ਇਹ ਕਹਿੰਦੀ ਆ ਉਹਨਾਂ ਦੀ ਡੈੱਡ ਬੋਡੀ ਸਾਡੇ ਵਿੱਚ ਆਵੇ ਤਾਂ ਉਹਨਾਂ ਦਾ ਉਸ ਕੰਟਰੀ ਦਾ ਡੈਥ ਸਰਟੀਫਿਕੇਟ ਸਾਨੂੰ ਚਾਹੀਦਾ ਆ। ਜੇ ਸਰਕਾਰ ਮਾਲੀ ਸਹਾਇਤਾ ਦੀ ਗੱਲ ਕਰਦੀ ਆ ਤੇ ਮੈਂ I T I the diploma ਕੀਤਾ ਆ, ਮੈਂ ਟੀਚਰ ਟ੍ਰੇਨਿੰਗ ਦਾ ਕੋਰਸ ਵੀ ਕੀਤਾ ਆ, ਟ੍ਰੇਨਿੰਗ ਵੀ ਲਈ ਇੱਕ ਸਾਲ ਦੀ, ਮੈਂ ਤਿੰਨ ਸਾਲ ਦਾ ਡਿਪਲੋਮਾ I T I ਵਿੱਚ ਕੀਤਾ ਆ। ਜੇ ਸਰਕਾਰ ਜੇ ਪੈਸਿਆਂ ਦੀ ਹੈਲਪ ਨਹੀਂ ਕਰਨੀ ਚਾਹੁੰਦੀ, ਮੈਂ ਖੁਦ ਲੈਣਾ ਨਹੀਂ ਚਾਹੁੰਦੀ ਜਾਂ ਕਿੱਦਾਂ ਵੀ, ਮੈਨੂੰ ਸਰਕਾਰ ਜੋਬ ਦੇਵੇ, ਮੈਂ ਆਪਣੇ ਬੱਚਿਆਂ ਨੂੰ ਖੁਦ ਪੜ੍ਹਾਵਾਂ। ਇਹ ਤਿੰਨੇ ਬੱਚੇ ਮੇਰੇ ਕੇਵੀ ਸਕੂਲ ਕੈਂਟ ਪੜ੍ਹਦੇ ਆ। ਮੈਂ ਬਹੁਤ ਮੁਸ਼ਕਲ ਦੇ ਨਾਲ ਇਹਨਾਂ ਨੂੰ ਸੀਟ ਲੈ ਕੇ ਦਿੱਤੀ ਸਕੂਲ, ਤੇ ਮੈਂ ਇਹਨਾਂ ਦੀ ਪੜ੍ਹਾਈ ਵਿੱਚ ਵਿਘਨ ਨਹੀਂ ਪਾਉਣਾ ਚਾਹੁੰਦੀ, ਠੀਕ ਆ, ਕੋਈ ਪ੍ਰੋਬਲਮ ਨਾ ਆਵੇ, ਇਹ ਪੜ੍ਹਨ, ਉਹਦੇ ਲਈ ਮੈਨੂੰ ਖੁਦ ਸਟੈਂਡ ਹੋਣਾ ਪੈਣਾ। ਮੈਂ ਮੈਂ ਤੁਹਾਨੂੰ ਦੱਸਦੀ, ਮੈਂ ਡਿਪਲੋਮਾ ਜੇ ਕੀਤਾ ਆ, ਸਿਲਾਈ ਕਢਾਈ ਦਾ ਡਿਪਲੋਮਾ ਕੀਤਾ ਆ, ਦੋ ਸਾਲ ਦਾ ਮੇਰਾ ਕੋਰਸ ਆ, ਇੱਕ ਸਾਲ ਦੀ ਮੇਰੀ ਟੀਚਰ ਟ੍ਰੇਨਿੰਗ ਆ। ਤੇ ਇਹ ਇਸ ਦੇ ਹਿਸਾਬ ਦੇ ਨਾਲ ਮੈਨੂੰ ਕੋਈ ਵੀ ਜੇ ਜੋਬ ਸਰਕਾਰ ਦੇ ਸਕਦੀ ਹੈ ਤਾਂ ਜ਼ਰੂਰ ਦੇਵੇ।
ਡੀਸੀ ਆਫਿਸ ਜਾ ਕੇ ਆਏ ਹੋ?
ਹਾਂਜੀ ਸਰ।
ਡੀਸੀ ਆਫਿਸ ਅਧਿਕਾਰੀਆਂ ਨਾਲ ਮੁਲਾਕਾਤ ਹੋਈ, ਕੀ ਕਹਿ ਰਹੇ ਕਿ ਕਦੋਂ ਉਹਨਾਂ ਦੀ ਡੈੱਡ ਬੋਡੀ ਨੂੰ ਕਿਵੇਂ ਦਾ ਇੰਤਜ਼ਾਮ ਕਰਕੇ ਵਾਪਸ ਲਿਆਏ?
ਸਰ, ਸਾਨੂੰ ਨੌਲੇਜ ਨਹੀਂ ਹੈ, ਅਸੀਂ ਆਪਾਂ ਪੇਪਰ ਭੇਜੇ ਆ ਤਾਂ ਅ- ਇੱਕ ਪੇਪਰ ਸਾਡਾ ਅ, ਉਹ ਪਤਾ ਨਹੀਂ ਕੀ ਅਮਾਉਂਟ ਵਗੈਰਾ ਕੁਛ ਕਹਿੰਦੇ ਸੀ, ਉਹ ਵਾਲਾ ਨਾਲ ਅਟੈਚ ਕਰਨਾ ਸੀ, ਉਹ ਰਹਿ ਗਿਆ, ਉਹ ਕੱਲ੍ਹ ਕਰਨਾ ਆ। ਜਿੱਦਾਂ ਉਹਨਾਂ ਨੂੰ ਬਾਹਰੋਂ ਬੋਡੀ ਮੰਗਾਉਣੀ ਨਾ, ਪੈਸੇ ਬਹੁਤ ਲੱਗਣੇ ਆ, ਠੀਕ ਆ, ਸਾਤੋਂ ਪੈਸੇ ਨਹੀਂ ਹੈਗੇ। ਜੇ ਸਰ, ਉਹ ਪਤਾ ਕੀ ਕਹਿੰਦੇ ਬਾਹਰ, ਕੀ ਕਹਿੰਦੇ?
ਮਦਦ ਦੀ ਮਦਦ ਜੀ। ਹਮ।
ਕਹਿੰਦੇ ਜੇ ਲਵਾਰਸ ਕਹਿ ਦੋ ਹਨਾ, ਫੇਰ ਨਹੀਂ ਪੈਸੇ ਲੱਗਦੇ। ਕਿੱਦਾਂ ਕਵਾਂ ਲਵਾਰਸ?
ਕੌਣ ਕਹਿੰਦੇ ਇਹ ਜੀ?
ਮੇਰਾ ਘਰ ਵਾਲਾ। ਆਹ ਦੇਖੋ।
ਨਹੀਂ, ਕਿਹਨੇ ਕਿਹਾ ਲਵਾਰਿਸ? ਕਿਹਨੇ ਕਿਹਾ ਇਹ ਵਰਡ, ਕਿਹਨੇ ਕਿਹਾ ਲਵਾਰਿਸ?
ਕਿਸੇ ਨੇ ਵੈਸੇ ਦੱਸਿਆ, ਉੱਧਰ ਕਿਹਾ ਜਿੱਦਾਂ ਵੀ ਬੋਡੀ ਇੱਧਰ ਸਾਨੂੰ ਨਹੀਂ ਚਾਹੀਦੀ, ਅਸੀਂ ਕਿੱਦਾਂ ਕਹੀਏ? ਅੱਠ ਸਾਲਾਂ ਬਾਅਦ ਮੈਂ ਦੇਖਣਾ ਚਾਹੁੰਦੀ ਹਾਂ ਮੈਂ ਆਪਣੇ ਹਸਬੈਂਡ ਨੂੰ, ਜਿੱਦਾਂ ਮਰਜ਼ੀ ਆਵੇ, ਜੇ ਜਿੰਦਾ ਨਹੀਂ ਹੈ, ਜਿੱਦਾਂ ਵੀ ਹੈਗਾ ਉਹ ਸਾਡੇ ਕੋਲ ਪਹੁੰਚੇ। ਮੈਂ ਰਿਕੁਐਸਟ ਕਰਦੀ ਹਾਂ, ਮੇਰਾ ਕਾਕਾ ਦੇਖ ਲਵੇ ਆਪਣੇ ਪਾਪਾ ਨੂੰ। ਫੋਨ ਤੇ ਨਾ ਮੱਥਾ ਟੇਕਦਾ ਹੁੰਦਾ ਸੀ, ਪਾਪਾ ਮੱਥਾ ਟੇਕਿਆ, ਪਾਪਾ ਮੱਥਾ ਟੇਕਿਆ, ਪਾਪਾ ਪੈਰ ਤਾਂ ਦਿਖਾਓ, ਪਾਪਾ ਪੈਰ ਦਿਖਾਓ। ਫੇਰ ਉਹਨੇ ਪੈਰਾਂ ਵੱਲ ਕੈਮਰਾ ਮਾਰ ਦੇਣਾ, ਮੱਥਾ ਟੇਕਿਆ, ਚਲੋ ਆਸ਼ੀਰਵਾਦ ਦਿਓ ਪਾਪਾ, ਆਸ਼ੀਰਵਾਦ ਦਿੱਤਾ। ਹੁਣ ਮੇਰਾ ਕਾਕਾ ਨਾ ਪਹਿਲੀ ਦਸੰਬਰ ਨੂੰ ਸੱਤ ਸਾਲ ਦਾ ਹੋਇਆ, ਠੀਕ ਆ। ਕਹਿੰਦਾ ਪਾਪਾ, ਕਹਿੰਦਾ ਕਹਿੰਦਾ ਮੈਂ ਥਾਰ ਲੈਣੀ ਹੈ ਪਾਪਾ, ਗੱਡੀ ਥਾਰ ਲੈਣੀ। ਕਿਹੜੇ ਕਲਰ ਦੇ ਦੱਸੋ ਅੰਕਲ ਉਹਨਾਂ ਨੂੰ ਦੱਸੋ। ਰੈੱਡ ਕਲਰ ਦੀ, ਠੀਕ ਆ। ਪਾਪਾ ਨੂੰ ਕਹਿੰਦਾ ਸੀ, ਪੁੱਤ ਪਾਪਾ ਹੀ ਚਲੇ ਗਏ।
ਪਾਪਾ ਚਲ ਗਏ। ਮੇਰੇ ਬੱਚਿਆਂ ਨੂੰ ਸਭ ਪਤਾ ਆ ਉਹਨਾਂ ਦੇ ਪਾਪਾ ਦੀ ਡੈਥ ਹੋਈ ਆ।
ਹੁਣ ਤੁਹਾਨੂੰ ਮਦਦ ਦੇਣ ਦੀ ਕੋਈ ਗੱਲ ਆਖੀ ਉਹਨਾਂ ਨੇ, ਕਿਵੇਂ ਮਦਦ ਕੀਤੀ ਜਾਏਗੀ, ਕਿਵੇਂ ਲਿਆਇਆ ਜਾਏਗਾ, ਕੋਈ ਗੱਲਬਾਤ ਹੋਈ ਹੈ?
ਸਰ, ਉਹ ਪੇਪਰ ਜਮ੍ਹਾਂ ਆਪਾਂ ਕਰਾਏ ਆ ਤੇ ਉਹ ਕਹਿੰਦੇ ਸੀ ਉਹਨੀ ਕਾਰਵਾਈ ਤਾਂ ਉੱਦਾਂ ਸ਼ੁਰੂ ਕਰ ਦਿੱਤੀ ਅੱਜ ਤੋਂ।
ਹਾਂ। ਹਾਂ।
ਅੱਜ ਤੋਂ ਸਰ ਕਾਰਵਾਈ ਸ਼ੁਰੂ ਕਰ ਦਿੱਤੀ ਆ।
ਹਮ।
ਬਾਕੀ ਮੈਨੂੰ ਕੁਝ ਨਹੀਂ ਪਤਾ ਹੈਗਾ।
ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਅਪੀਲ ਮੈਂ ਕੀ ਕਰਾਂ ਸਰ? ਇਹ ਹੀ ਆ ਵੀ ਮੇਰੇ ਹਸਬੈਂਡ ਦੀ ਡੈੱਡ ਬੋਡੀ ਤੇ ਉਹਦਾ ਡੈਥ ਸਰਟੀਫਿਕੇਟ, ਉੱਥੋਂ ਦਾ ਡੈਥ ਸਰਟੀਫਿਕੇਟ ਪਹੁੰਚਾਇਆ ਜਾਵੇ। ਮੇਰੇ ਬੱਚਿਆਂ ਦੀ ਪੜ੍ਹਾਈ ਲਿਖਾਈ ਕੰਟੀਨਿਊ ਕਰਨ ਲਈ, ਠੀਕ ਆ, ਚਲਦੀ ਰਵੇ। ਉਹਦੇ ਵਾਸਤੇ ਮੈਨੂੰ ਤਾਂ ਮੇਰੇ ਬੱਚਿਆਂ ਨੂੰ ਹੈਲਪ ਚਾਹੀਦੀ ਆ। ਨੀਚੇ ਕੰਮ ਕਰਦੇ ਸੀ, ਉੱਪਰਲੇ ਪੋਰਸ਼ਨ 'ਚ ਉਹਨਾਂ ਦੇ ਰੂਮ ਸੀ ਬਣੇ, ਠੀਕ ਆ। ਉੱਥੇ ਕੰਮ ਕਰ, ਉੱਥੇ ਜਿੱਦਾਂ ਰਹਿੰਦੇ ਸੀਗੇ। ਸਵੇਰ ਨੂੰ ਗਿਆਰਾਂ ਸਵਾ ਗਿਆਰਾਂ ਵਜੇ ਇੰਡੀਆ ਦੇ ਟਾਈਮ ਇੱਧਰੋਂ ਕੰਮ ਤੇ ਜਾਂਦੇ ਸੀਗੇ। ਸਵੇਰ ਦੇ ਟਾਈਮ ਸਾਨੂੰ ਫੋਨ ਆਉਂਦਾ ਹੁੰਦਾ ਸੀ ਗਿਆਰਾਂ ਸਵਾ ਗਿਆਰਾਂ ਵਜੇ, ਤੇ ਰਾਤ ਦੇ ਇੱਕ ਡੇਢ ਵਜੇ ਤੱਕ, ਦੋ ਵਜੇ ਤੱਕ ਇੱਧਰਲੇ ਇੰਡੀਆ ਦੇ ਕੰਮ ਕਰਦੇ ਸੀ।
ਉਹ ਕੀ ਅਹ ਕੀ ਕੰਮ ਕਰਦੇ ਸੀ ਰੈਸਟੋਰੈਂਟ?
ਉਹ ਹੋਟਲ ਵਿੱਚ ਆਰਡਰ ਲੈਂਦੇ ਸੀਗੇ, ਪੇਮੈਂਟ ਲੈਂਦੇ ਸੀ। ਕੰਮ ਬਹੁਤ ਅੱਛਾ ਸੀਗਾ ਉਹਨਾਂ ਦਾ।
ਕਿੰਨੇ ਟਾਈਮ ਤੋਂ ਸੀ ਉੱਥੇ?
ਇਹ ਗਿਆਰਾਂ ਜੁਲਾਈ ਨੂੰ ਤਿੰਨ ਸਾਲ ਹੋ ਜਾਣੇ ਆ ਮੈਮ।
ਉਹ ਹੋ ਗਏ ਕਿ ਅਗਲੀ ਨੂੰ ਹੋ ਗਏ?
ਆਹ ਵਾਲੀ ਗਿਆਰਾਂ ਜੁਲਾਈ ਨੂੰ ਉਹਨਾਂ ਨੂੰ ਜੋਰਜੀਆ ਗਿਆ ਨੂੰ ਤਿੰਨ ਸਾਲ ਹੋ ਜਾਣੇ ਆ। ਆਹ ਵਾਲੀ ਪੰਜ ਫਰਵਰੀ ਨੂੰ ਮੇਰੇ ਹਸਬੈਂਡ ਨੂੰ ਇੰਡੀਆ ਤੋਂ ਬਾਹਰ ਗਿਆ ਨੂੰ ਅੱਠ ਸਾਲ ਹੋ ਜਾਣੇ ਆ। ਇਹ ਮੇਰਾ ਬੇਟਾ ਅਰਮਾਨਪਾਲ ਪਹਿਲੀ ਦਸੰਬਰ ਨੂੰ ਸੱਤ ਸਾਲਾਂ ਦਾ ਹੋਇਆ, ਪਰ ਮੇਰੇ ਹਸਬੈਂਡ ਨੇ ਕਾਕੇ ਨੂੰ ਦੇਖਿਆ ਹੀ ਨਹੀਂ, ਕਾਕੇ ਨੂੰ ਨਹੀਂ ਦੇਖਿਆ।
ਵੀਡੀਓ ਕਾਲ ਤੇ ਨਹੀਂ ਦੇਖਦੇ?
ਵੀਡੀਓ ਕਾਲ ਹੁੰਦੀ, ਟੱਚ ਕਰਕੇ ਨਹੀਂ ਦੇਖਿਆ, ਉਹਨੇ ਇਹਨੂੰ ਗੋਦੀ ਨਹੀਂ ਚੱਕਿਆ। ਵੀਡੀਓ ਕਾਲ ਦਿਖਾਵਾ ਆ। ਵੀਡੀਓ ਕਾਲ ਤੇ ਮੈਨੂੰ ਦੱਸੋ, ਵੀਡੀਓ ਕਾਲ ਆਈ, ਮੈਂ ਉਹਨੂੰ ਫੜ ਸਕਦੀ? ਉਹ ਮੈਨੂੰ ਫੜ ਸਕਦੇ? ਮੈਂ ਭੁੱਖੀ ਹੋਊਂਗੀ, ਉਹ ਮੈਨੂੰ ਰੋਟੀ ਖਿਲਾ ਸਕਦੇ? ਬੱਚੇ ਮੇਰੇ ਰੋਂਦੇ ਹੋਣਗੇ ਵੀਡੀਓ ਕਾਲ ਤੇ ਸਾਹਮਣੇ ਆ, ਅਸੀਂ ਰੋਂਦੇ ਹੋਵਾਂਗੇ, ਸਾਨੂੰ ਚੁੱਪ ਕਰਾਓਗੇ? ਸਾਨੂੰ ਕਰਾ ਦੋਗੇ ਵੀਡੀਓ ਕਾਲ ਤੇ ਚੁੱਪ? ਨੋ, ਉਹ ਧੋਖਾ ਹੈ ਮੈਮ।
ਆਉਣ ਨੂੰ ਕੀ ਕਹਿੰਦੇ ਸੀ? ਇੰਡੀਆ ਕਦੋਂ ਆਉਣਾ? ਕੀ ਕਹਿੰਦੇ ਸੀ, ਕਦੋਂ ਉਹਨਾਂ ਨੇ ਆਉਣਾ?
ਕੀ ਗੱਲ ਹੋਈ ਇੰਡੀਆ ਅਹ, ਕਦ ਆਉਣ ਦੀ ਗੱਲ ਕਰ ਰਹੇ ਸੀਗੇ, ਕਦੋਂ ਆਓਗੇ?
ਸਰ, ਮੈਂ ਤੁਹਾਨੂੰ ਦੱਸਦੀ, ਅੱਠ ਪੰਜ ਫਰਵਰੀ ਨੂੰ ਅੱਠ ਸਾਲ ਹੋ ਜਾਣੇ ਸੀ ਉਹਨਾਂ ਨੂੰ, ਠੀਕ ਆ। ਹੁਣ ਉਹਨਾਂ ਦੇ ਪਾਸਪੋਰਟ ਦੀ ਜਿਹੜੀ ਆ ਤਰੀਕ ਰੀਨਿਊ ਕਰਾਉਣ ਵਾਲੀ ਸੀਗੀ। ਮਈ ਮਹੀਨੇ ਉਹਨਾਂ ਦਾ ਪਾਸਪੋਰਟ ਦੀ ਮਿਆਦ ਖਤਮ ਹੋ ਜਾਣੀ ਸੀ, ਐਕਸਪਾਇਰ ਹੋ ਜਾਣਾ ਸੀਗਾ, ਠੀਕ ਆ। ਉਹ ਪਾਸਪੋਰਟ ਦੇ ਕੰਮ ਕਰਾਉਂਦੇ ਪਏ ਸੀਗੇ।
ਤੇ ਇਹ ਜਾਰਜੀਆ ਜਾਣ ਤੋਂ ਪਹਿਲਾਂ ਕਿਹੜੀ ਹੋਰ ਕੰਟਰੀ 'ਚ ਗਏ ਹੋਏ ਸੀ, ਕਿੰਨੇ ਸਾਲਾਂ ਤੋਂ?
ਪਾਸਪੋਰਟ ਦਾ ਕੰਮ ਕਰਾਉਂਦੇ ਪਏ ਸੀਗੇ। ਪੰਜ ਸਾਲ ਦੁਬਈ ਲਾਏ ਸਰ।
ਹਾਂਜੀ।
ਉਹ ਪੰਜ ਪੰਜ ਫਰਵਰੀ ਨੂੰ, ਮੈਂ ਤੁਹਾਨੂੰ ਦੱਸੀ, ਪੰਜ ਫਰਵਰੀ ਨੂੰ ਦੋ ਹਜ਼ਾਰ ਅਠਾਰਾਂ ਵਿੱਚ ਹੀ ਗਏ ਆ। ਪੰਜ ਫਰਵਰੀ ਨੂੰ ਪੰਜ ਸਾਲ ਤਕਰੀਬਨ ਉੱਥੇ ਲੱਗੇ, ਸਤਾਰਾਂ ਜਾਂ ਅਠਾਰਾਂ ਨੂੰ ਗਏ ਆ।
ਹਾਂ।
ਮੈਨੂੰ ਹੁਣ ਮੇਰਾ ਦਿਮਾਗ ਨਹੀਂ ਇੰਨਾ ਚੱਲਦਾ। ਪੰਜ ਪੰਜ ਸਾਲ ਉਹਨੇ ਲਾਏ ਆ ਦੁਬਈ, ਤਿੰਨ ਸਾਲ ਪੰਜ ਫਰਵਰੀ ਨੂੰ ਹੋ ਜਾਣੇ ਤਿੰਨ ਸਾਲ, ਸਮਝ ਲਓ ਇੱਧਰ ਜੋਰਜੀਆ ਲੱਗ ਗਏ। ਅੱਠ ਸਾਲ ਹੋ ਗਏ ਆ ਸਾਨੂੰ ਛੱਡ ਕੇ ਗਿਆ ਨੂੰ। ਇਹ ਜਿਹੜੀ ਮੇਰੀ ਗੁੱਡੀਆ ਨਾ ਦੀਪਿਕਾ, ਇਹਨੂੰ ਪਤਾ ਨਹੀਂ ਹੋਣਾ ਹੁਣ ਪਾਪਾ ਦਾ ਬਹੁਤਾ। ਇਹ ਛੋਟੀ ਜਿਹੀ ਸੀ, ਮੰਜਾ ਫੜ ਕੇ ਤੁਰਦੀ ਸੀ। ਜਿਹੜਾ ਡੇਢ ਸਾਲ ਦਾ ਟੀਕਾ ਨਾ, ਉਹ ਮੈਂ ਬਾਅਦ ਵਿੱਚ ਲਵਾਇਆ ਸੀ ਇਹਦੇ। ਹਰਸ਼ ਤਾਂ ਮੇਰੀ ਤਿੰਨ ਕੁ ਸਾਢੇ ਕੁ ਤਿੰਨ ਸਾਲ ਦੀ ਸੀ। ਅਰਮਾਨਪਾਲ ਦੇਖਿਆ ਹੀ ਨਹੀਂ, ਮੈਂ ਪ੍ਰੈਗਨੈਂਟ ਸੀ, ਉਹਨੇ ਨਹੀਂ ਦੇਖਿਆ। ਜਦੋਂ ਇਹ ਹੋਇਆ ਉਸ ਲਈ ਵੀ ਨਹੀਂ ਦੇਖਿਆ। ਸਾਤੋਂ ਫੋਨ ਹੀ ਨਹੀਂ ਸੀ। ਫਿਰ ਕਿਸੇ ਨੇ ਫੋਨ ਲਿਆਂਦਾ, ਇਹਦੀ ਫੋਟੋ ਖਿੱਚ ਕੇ ਵੀਹ ਬਾਈ ਦਿਨਾਂ ਬਾਅਦ ਉਹਨੂੰ ਭੇਜੀਆਂ ਕਿਸੇ ਨੇ ਆਪਣੇ ਫੋਨ ਤੋਂ। ਸਾਡੇ ਕੋਲ ਕੁਛ ਵੀ ਨਹੀਂ ਸੀਗਾ। ਹੁਣ ਮਸੀਂ ਉਹ ਖਰਚਾ ਚੱਕਣ ਲੱਗੇ ਸੀ, ਅਸੀਂ ਰੋਟੀ ਖਾਣ ਲੱਗੇ ਸੀ। ਇਹ ਮੇਰੇ ਬੱਚੇ ਸਕੂਲ ਜਾਂਦੇ, ਕੇ ਵੀ ਸਕੂਲ ਕੈਂਟ ਪੜ੍ਹਦੇ ਆ ਰਾਮਾ ਮੰਡੀ। ਇਹ ਕੇ ਵੀ ਟੂ ਵਿੱਚ ਆ, ਥਰਡ ਕਲਾਸ 'ਚ, ਇਹ ਫਿਫਥ ਵਿੱਚ ਆ। ਅਰਮਾਨਪਾਲ ਕੇ ਵੀ ਵਨ ਵਿੱਚ ਆ, ਫਸਟ ਕਲਾਸ ਵਿੱਚ। ਹੁਣ ਮੇਰਾ ਦਿਮਾਗ ਡੈੱਡ ਹੁੰਦਾ ਪਿਆ, ਮੈਂ ਇਹਨਾਂ ਨੂੰ ਕਿੱਦਾਂ ਪੜ੍ਹਾਉਂਗੀ, ਕੀ ਕਰੂੰਗੀ, ਕੀ ਨਹੀਂ ਕਰੂੰਗੀ। ਸਾਨੂੰ ਉਹ ਖਰਚਾ ਭੇਜਦੇ ਸੀ, ਆਪਾਂ ਸਾਰਾ ਖਰਚਾ ਕਲੀਅਰ ਕਰਦੇ ਸੀ, ਪਰ ਮੇਰੇ ਅਜੇ ਪੱਲੇ ਕੁਛ ਨਹੀਂ ਹੈਗਾ ਸੀ ਸਰ, ਕਿਉਂਕਿ ਅਸੀਂ ਫੜ ਫੜ ਕੇ ਪੈਸੇ ਫੜ ਫੜ ਕੇ ਪੈਸੇ ਰਿਸ਼ਤੇਦਾਰਾਂ ਤੋਂ ਫਿਰ ਬਾਹਰ ਭੇਜਿਆ ਸੀ ਅਤੇ ਥੋੜ੍ਹੇ ਉਹਦੇ ਪੈਸੇ ਇੱਧਰ ਲੋਕਾਂ ਦੇ ਵੀ ਸਿਰ ਚੜ੍ਹੇ ਪਏ ਸੀਗੇ। ਅਜੇ ਸਾਡੇ ਪੱਲੇ ਕੁਛ ਨਹੀਂ ਸੀ। ਹੁਣ ਵੀ ਸਾਨੂੰ ਉਨੀ ਤਨਖਾਹ ਭੇਜਣੀ ਸੀ, ਅਜੇ ਭਾਜੀ ਨੇ ਹਿਸਾਬ ਨਹੀਂ ਸੀ ਕੀਤਾ। ਜਿੰਨੇ ਬਾਰਾਂ ਜਣੇ ਉੱਥੇ, ਜਿੰਨੇ ਬਾਰਾਂ ਜਣਿਆਂ ਦੀ ਡੈਥ ਹੋਈ ਨਾ, ਅਜੇ ਭਾਜੀ ਨੇ ਹਿਸਾਬ ਕਰਨਾ ਸੀ, ਪਰ ਭਾਜੀ ਅੱਛੇ ਆ, ਉਹ ਉਹਨਾਂ ਦੇ ਹਿਸਾਬ ਸੁਭ ਕਰਨ ਤੋਂ ਪਹਿਲੇ ਭਾਜੀ ਦੇ ਬ੍ਰਦਰ ਵੀ ਡੈਥ ਹੋਈ ਆ, ਜਿਹੜੇ ਉੱਥੇ ਮਾਲਕ ਸੀ ਨਾ ਜੋਰਜੀਆ ਦੇ, ਉਹਨਾਂ ਦੇ ਉਹਨਾਂ ਦੇ ਬ੍ਰਦਰ ਦੀ ਵੀ ਡੈਥ ਹੋਈ ਆ, ਉਹ ਵੀ ਉਹਨਾਂ ਦੀ ਵੀ ਡੈਥ ਹੋਈ ਆ।
ਰੈਸਟੋਰੈਂਟ ਦੇ ਅੱਛਾ।